Mohali ਦੇ ਫੇਸ 7 ਦੀ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਜਿਸ ਦੇ ਪ੍ਰਬੰਧਕ SCBC ਮਹਾ ਪੰਚਾਇਤ ਪੰਜਾਬ ਹੈ, ਉਸ ਦੇ ਮੈਂਬਰ ਬਲਵਿੰਦਰ ਕੁੰਬੜਾ ਵੱਲੋਂ ਦਿੱਤੀ ਗਈ ਜਾਣਕਾਰੀ ਕਿ ਕਿਹਨਾਂ ਮੰਗਾਂ ਨੂੰ ਲੈ ਕੇ ਇਹ ਮੋਰਚਾ ਲਗਾਇਆ ਗਿਆ ਹੈ।
ਆਈਡੀ का ये भी
हाँ,
ਆਈਡੀ ਕਰੀ ਹੈ।
मुकेश को दे।
हाँ, नहीं, आजकल में दे।
ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਠੰਡ 'ਚ ਇਸ ਮੋਰਚੇ ਦੇ ਬੈਠੇ ਆਗੂਆਂ ਦੀ ਪੂਰੀ ਜਿਹੜੀ ਹੈ ਗੱਲ ਪੂਰੀ ਘਰ ਘਰ ਪਹੁੰਚਾਉਣ ਤੱਕ ਤੁਸੀਂ ਕੰਮ ਕਰੋਗੇ, ਤੁਹਾਡੇ ਚੈਨਲ ਕੰਮ ਕਰਨਗੇ। ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਤੁਹਾਡੇ ਰਾਹੀਂ ਨਵੇਂ ਸਾਲ ਦੀਆਂ ਮੁਬਾਰਕਾਂ ਦੇਣਾ ਚਾਹੁੰਦਾ ਹਾਂ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀ ਵੀਰ ਭੈਣਾਂ ਜਿਹੜਿਆਂ ਦੀ ਨਿਗਾਹ ਇਸ ਮੋਰਚੇ ਵੱਲ ਹੈ ਵੀ ਸਾਡੀਆਂ ਮੰਗਾਂ ਲਈ, ਹੱਕੀ ਮੰਗਾਂ ਲਈ ਠੰਡ 'ਚ ਬੈਠੇ ਨੇ, ਤੇ ਉਹਨਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਦੂਜੀ ਗੱਲ ਕਰੀਏ SCBC ਮਹਾਪੰਚਾਇਤ ਜੋ ਪੰਜਾਬ ਵੱਲੋਂ ਮੋਰਚਾ ਬਣਾਇਆ ਗਿਆ, ਇਹ ਕਾਫੀ ਲੰਮੇ ਸਮੇਂ ਤੋਂ ਪਹਿਲਾਂ ਫੇਸ 1 ਚ ਮੋਰਚਾ ਚੱਲਿਆ, ਜਿਹਦੇ 'ਚ ਜਾਲੀ SC certificate ਬਣਾਏ ਲੋਕਾਂ ਨੇ। ਜਿਵੇਂ ਕਿ ਜਨਰਲ ਵਰਗ ਦੇ ਲੋਕ ਆਪਣੀ ਪੋਸਟਾਂ, ਚੰਗੀ ਪੋਸਟਾਂ ਤੇ ਲੈ ਕੇ ਪਹਿਲਾਂ ਤਾਂ ਨੌਕਰੀਆਂ ਕਰਦੇ ਨੇ। ਕਈ ITIਆਂ, ਕਾਲਜਾਂ 'ਚ ਆਪਣੇ ਧੀ ਪੁੱਤਰਾਂ ਨੂੰ ਜਿਹੜੀਆਂ ਪੂਰਾ ਜਿਹੜਾ ਸੁੱਖ ਸਹੂਲਤਾਂ ਮਿਲਦੀਆਂ, ਜੋ SC ਬੱਚਿਆਂ ਨੂੰ ਮਿਲਣੀਆਂ ਚਾਹੀਦੀਆਂ, SC ਲੋਕਾਂ ਨੂੰ ਮਿਲਣੀਆਂ ਚਾਹੀਦੀਆਂ, ਪਰ ਉਹਨਾਂ ਦੇ ਹੱਕਾਂ ਤੇ ਡਾਕਾ ਮਾਰ ਕੇ ਜਿਹੜਾ ਜਨਰਲ ਵਰਗ ਦੇ ਲੋਕਾਂ ਨੇ SC certificate ਬਣਾਏ ਨੇ। ਦੂਜਾ, ਅਸੀਂ ਇਹ ਮੋਰਚੇ ਤੇ ਅੱਜ ਬੈਠੇ ਨੇ, ਅੱਜ ਸਾਡਾ 12ਵਾਂ ਦਿਨ, ਤਕਰੀਬਨ ਲਗਭਗ 12ਵਾਂ ਦਿਨ ਬੀਤ ਰਿਹਾ। ਅਸੀਂ 12 ਦਿਨ ਤੋਂ ਪਿਛਲੇ ਤੋਂ ਬੈਠੇ ਹਾਂ। ਹਰ ਰੋਜ਼ ਪ੍ਰੈਸ ਰਾਹੀਂ ਅਸੀਂ ਆਪਣੇ SCBC ਭਾਈਚਾਰੇ ਨੂੰ ਤੁਹਾਡੇ ਰਾਹੀਂ ਅਪੀਲ ਵੀ ਕਰਨਾ ਚਾਹੁੰਦੇ ਹਾਂ, ਇਸ ਮੋਰਚੇ ਦਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤਾਂ ਕਿ ਸਾਡੀ ਲੜਾਈ ਜਿਹੜੀ ਜਲਦੀ ਹੱਲ ਹੋ ਸਕੇ। ਪਰ ਜਿਹੜੀ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਹਰ ਇੱਕ ਦਫ਼ਤਰ 'ਚ ਭੀਮ ਰਾਓ ਡਾਕਟਰ ਅੰਬੇਦਕਰ ਜੀ ਦੀ ਫੋਟੋ ਲਾਉਣ ਦੀ ਗੱਲ ਕਰਦਾ ਹੈ, ਕਦੇ ਕੁਛ ਕਰ, ਪਰ ਉਹਦੇ ਜਿਹੜੇ ਵਾਰਸ ਨੇ ਉਹਨਾਂ ਦੇ ਲਿਖੇ ਸੰਵਿਧਾਨ ਮੁਤਾਬਕ ਹੱਕਾਂ ਲਈ ਅਸੀਂ ਠੰਡ 'ਚ ਬੈਠੇ, ਜਗ੍ਹਾ ਜਗ੍ਹਾ ਲੋਕ ਧਰਨੇ ਲਾਈ ਬੈਠੇ ਆਪਣੇ ਹੱਕਾਂ ਲਈ, ਪਰ ਲੇਕਿਨ ਉਹ ਫੋਟੋ ਨਾਲ ਨਹੀਂ ਸਰਨਾ। ਭਗਵੰਤ ਮਾਨ ਜੀ, ਅੱਖਾਂ ਖੋਲ੍ਹ ਕੇ ਦੇਖੋ, ਫੇਸ 7 ਦੀ ਲਾਈਟਾਂ ਕੋਲੇ Mohali, ਤੁਹਾਡੀ ਜਾਨ ਦਾ ਜਿਹੜਾ ਅਸੀਂ ਪਿੱਟ ਸਿਆਪਾ ਹਰ ਰੋਜ਼ ਕਰਦੇ ਨੇ ਤਾਂ ਕਿ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ ਇਹ ਮੰਨੀਆਂ ਜਾਣ।
ਤੇ ਜੇ ਗੱਲ ਕੀਤੀ ਜਾਵੇ, ਜੇ ਆਪਾਂ Mohali ਦੀ ਗੱਲ ਕਰੀਏ, ਵੈਸੇ ਤਾਂ ਪੂਰੇ ਪੰਜਾਬ ਦੀ ਗੱਲ ਕਰ ਰਹੇ, SCBC ਜਿਹੜੇ ਉਹਨਾਂ ਦੇ ਰਿਜਰਵੇਸ਼ਨ ਦਾ ਮਤਲਬ ਲੋਕਾਂ ਨੇ ਨੌਕਰੀਆਂ ਦੇ ਕੇ ਬੈਠੇ ਆ, ਉਹ ਡਿਜ਼ਰਵ ਨਹੀਂ ਕਰਦੇ ਸੀਗੇ, ਪਰ ਉਹਨਾਂ ਦਾ ਹੱਕ ਖਾ ਰਹੇ ਆ।
ਹਾਂਜੀ।
ਉਹਨਾਂ ਦੀ ਡਿਟੇਲ ਲਿਸਟ ਕੋਈ ਅਧਿਕਾਰੀ ਦੀ ਤੁਹਾਡੇ ਵੱਲੋਂ ਕੋਈ ਜਾਰੀ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਪੋਸਟਰ ਲਾਇਆ ਹੋਇਆ, ਪਤਾ ਲੱਗੇ ਕਿਹੜੇ ਕਿਹੜੇ
ਸਾਡੇ ਕੋਲੇ ਪਤਾ ਲੱਗਿਆ, ਜਿਵੇਂ ਸਾਡਾ ਪਿੱਛੇ ਡਾਇਰੈਕਟਰ ਸਾਹਿਬ ਦੇ ਦਫ਼ਤਰ 'ਚ ਪਹਿਲੇ ਫੇਸ ਬੈਠੇ ਸੀ, ਉੱਥੇ 100, 125 ਜਾਂ 150 ਕੁਛ ਕੇਸ ਕਲੀਅਰ ਹੋਏ ਨੇ, ਜਿਨ੍ਹਾਂ ਦੇ ਖਿਲਾਫ ਉਹਨਾਂ ਨੇ ਸਰਟੀਫਿਕੇਟ ਵੀ ਰੱਦ ਕਰ ਦਿੱਤੇ। ਪਰ ਸਾਡੀ ਮੰਗ ਇਹ ਹੈ, ਇਕੱਲੇ ਸਰਟੀਫਿਕੇਟ ਰੱਦ ਕਰਕੇ ਨਹੀਂ ਸਰਨਾ, ਉਹਨਾਂ ਦੇ ਖਿਲਾਫ FIR ਦਰਜ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਜੋ ਉਹਨਾਂ ਨੇ ਬੈਨੀਫਿਟ ਲਏ, ਜੋ ਸਰਕਾਰੀ ਚੂਨਾ ਲਾਇਆ, ਸਰਕਾਰੀ ਖਜ਼ਾਨਾ ਲੁੱਟਿਆ, ਉਹ ਪੈਸਾ ਰਿਕਵਰ ਕਰਕੇ ਖਜ਼ਾਨੇ 'ਚ ਜਮ੍ਹਾਂ ਕਰਕੇ ਲੋਕਾਂ ਦੀ ਭਲਾਈ ਲਈ, ਗਰੀਬ ਲੋਕਾਂ ਦੀ ਭਲਾਈ ਲਈ, SCBC ਬੱਚਿਆਂ ਦੀ ਪੜ੍ਹਾਈ ਲਈ, SCBC ਲੋਕਾਂ ਦੀ ਜੋ ਤਨਖਾਹਾਂ ਦੇਣੀਆਂ ਨੇ ਉਹਨਾਂ ਦੀ ਭਲਾਈ ਲਈ ਵਰਤਿਆ ਜਾਵੇ।
ਤੇ ਪੰਜਾਬ 'ਚ ਕਿੰਨੇ ਕੁ ਲੋਕ ਇਸ ਤਰ੍ਹਾਂ ਦੇ ਹੋਣਗੇ ਜਿਨ੍ਹਾਂ ਨੇ ਇਸ ਤਰ੍ਹਾਂ ਬੈਨੀਫਿਟ?
ਮੈਂ ਇਕੱਲੇ ਪੰਜਾਬ ਦੀ ਗੱਲ, ਤੁਸੀਂ ਹੁਣ ਇਕੱਲੇ ਪੰਜਾਬ ਦੀ ਗੱਲ ਨਾ ਕਰੋ। ਹੁਣ ਇਹ ਜਿਹੜੀ ਗੱਲ ਚੱਲੀ ਹੈ ਪਿੱਛੇ, ਇਹ ਜਿਹੜਾ ਫਰਜ਼ੀਵਾੜਾ ਹੈਗਾ ਇਹ ਪੂਰੇ ਦੇਸ਼ 'ਚ ਚੱਲ ਪਿਆ, ਦੂਜੇ ਸੂਬਿਆਂ 'ਚ ਵੀ, ਦੂਜੀ ਸਟੇਟਾਂ 'ਚ ਵੀ ਕਹਿੰਦੇ ਇਹੀ ਹਾਲ ਹੈ ਜੋ ਪੰਜਾਬ 'ਚ ਹਾਲ ਹੈ। ਪਰ ਸਾਡੀ ਜਿਹੜੀ ਸ਼ੁਰੂਆਤ ਹੈ ਉਹ ਪੰਜਾਬ ਤੋਂ ਹੋਈ ਹੈ। ਸਾਨੂੰ ਦੂਜੀ ਸਟੇਟਾਂ ਤੋਂ ਵੀ ਫੋਨ ਆਉਣੇ ਸ਼ੁਰੂ ਹੋ ਗਏ ਵੀ ਤੁਹਾਨੂੰ ਅਸੀਂ ਸਮਰਥਨ ਵੀ ਦੇਵਾਂਗੇ ਤੇ ਸਾਡੇ ਵੀ ਜਿਹੜਾ ਇਹੀ ਹਾਲ ਜਿਹੜਾ ਫਰਜ਼ੀਵਾੜਾ ਕਾਫੀ ਲੰਮੇ ਸਮੇਂ ਤੋਂ ਚੱਲਦਾ ਹੋਊਗਾ। ਪਰ ਮੈਂ ਉਸ ਵੀਰ ਨੂੰ, ਰੇਸ਼ਮ ਸਿੰਘ ਜੀ ਕਾਲੋਂ ਜੀ ਸਾਡੇ ਕੋਲੇ ਖੜੇ ਨੇ, ਸਾਂਪਲਾ ਜੀ ਖੜੇ ਨੇ, ਬਲਜੀਤ ਸਿੰਘ ਜੀ, ਹਰਨੇਕ ਸਿੰਘ ਪ੍ਰੋਫੈਸਰ ਦੀ, ਇਹਨਾਂ ਨੂੰ ਮੈਂ ਵਧਾਈ ਦਿੰਦਾ ਤਾਂ ਕਿ ਇਹਨਾਂ ਨੇ ਇਹ ਮੁੱਦਾ ਚੱਕਿਆ ਸੀ, ਫੜਿਆ ਹੈ। ਤਾਂ ਉਹਦੇ 'ਚ ਜਦੋਂ ਫੜਿਆ ਮੁੱਦਾ ਨਿਕਲਿਆ ਤਾਂ ਚੋਰ ਮੋਰੀਆਂ ਜਿਹੜੀਆਂ ਚੋਰ ਵੀ ਉਹ ਵੀ ਫੜਨੇ ਸ਼ੁਰੂ ਹੋ ਗਏ। ਪਰ ਸਰਕਾਰ ਅੱਗੇ ਇਹੀ ਹੈ ਵੀ ਚੋਰ ਫੜ ਕੇ ਉਹਨਾਂ ਦਾ ਇਹ ਨਹੀਂ ਹੈ ਵੀ ਸਰਟੀਫਿਕੇਟ ਰੱਦ ਕਰਦਾ ਸਰ ਗਿਆ ਜੀ, ਉਹਨਾਂ ਦੇ ਖਿਲਾਫ FIR ਦਰਜ ਕਰਕੇ ਉਹਨਾਂ ਤੋਂ ਪੈਸਾ ਰਿਕਵਰ ਕਰੋ ਤਾਂ ਕਿ ਮੁੜ ਕੇ ਕੋਈ ਬੰਦਾ ਅਜਿਹੀ ਹਰਕਤ ਨਾ ਕਰੇ ਸਮਾਜ ਨਾਲ। ਤੇ ਅਸੀਂ ਇਹ ਵੀ ਗੱਲ ਕਰਦੇ ਹਾਂ ਵੀ ਜਿਸ ਬੰਦਿਆਂ ਨੇ ਉਹਦਾ ਆਇਡੈਂਟੀਫਾਈ ਕਰਿਆ, ਉਹਨੂੰ ਤਸਦੀਕ ਕਰਿਆ, ਉਹਦਾ ਸਰਟੀਫਿਕੇਟ ਬਣਿਆ, ਚਾਹੇ ਉਹ ਤਹਿਸੀਲਦਾਰ ਹੈ ਜਾਂ ਉਹ ਸਰਪੰਚ ਹੈ ਜਾਂ MC ਹੈ, ਉਹਨਾਂ ਦੇ ਖਿਲਾਫ ਵੀ ਉਨੀ ਕਾਰਵਾਈ ਬਣਦੀ ਹੈ ਜੇਕਰ ਜਨਰਲ ਵਰਗ ਨੂੰ ਤਸਦੀਕ ਕਰਕੇ SC ਵਰਗ ਦੇ ਜਿਹੜੇ ਸਰਟੀਫਿਕੇਟ ਬਣਾ।
ਸਰ, ਕਈ ਦੇ ਵਿੱਚ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਬੜੇ ਉੱਚ ਅਧਿਕਾਰੀ ਨੇ, ਬੜੀ ਉੱਚੀਆਂ ਪੋਸਟਾਂ ਤੇ ਬੈਠੇ ਨੇ, ਸੈਂਟਰ ਗਵਰਨਮੈਂਟ ਨੌਕਰੀ ਕਰਦੇ ਨੇ। ਤੁਹਾਨੂੰ ਕੀ ਲੱਗਦਾ ਹੈਗਾ ਕਿ ਤੁਹਾਡੇ ਵੱਲੋਂ ਪਿੱਛੇ ਵੀ ਇੱਕ ਇਹਨਾਂ ਦੇ ਵੱਲੋਂ ਇੱਕ ਆਫੀਸਰ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਸੀ, ਉਹਨਾਂ ਨੂੰ ਅੰਦਰ ਕਰ ਦਿੱਤਾ ਗਿਆ? ਤੁਹਾਨੂੰ ਲੱਗਦਾ ਕਿ ਲੜਾਈ ਸੌਖੀ ਹੈਗੀ ਹੈ? ਕਿਸ ਤਰ੍ਹਾਂ ਦੀ ਜਿੱਤ ਪਾਓਗੇ?
ਗੱਲ ਉਹ ਇਸ ਤਰ੍ਹਾਂ ਦੀ ਵੀ ਜਿਹੜਾ ਤੁਸੀਂ ਗੱਲ ਪੁਲਿਸ ਅਫਸਰ ਦੀ ਕਰਦੇ ਹੋਵੋਗੇ, ਜਿਹੜਾ ਵਿਜੀਲੈਂਸ ਨੇ ਕੀਤਾ ਸੀ, ਉਹਨਾਂ ਦਾ ਕੋਈ ਪ੍ਰਾਈਵੇਟ ਆਪਣਾ ਡਿਸਪਿਊਟ ਸੀ, ਪਰਿਵਾਰਕ ਡਿਸਪਿਊਟ ਵੀ ਸੀ ਉਹਨਾਂ ਦਾ, ਕੋਈ ਜਵਾਈ ਔਰ ਕੁੜੀ ਦਾ ਕੋਈ ਰਿਸ਼ਤੇ ਦਾ ਸੀ।
ਕਿਉਂਕਿ ਬੜੀ ਹਾਈ ਪੋਸਟਾਂ ਤੇ ਬੈਠੇ ਹੋਏ ਨੇ ਇਸ ਵੇਲੇ ਵੀ ਉਹ। ਪਰ ਸੀਗਾ ਇੱਕ ਸੀਗਾ ਕਿ ਉਹ।
ਪਰ ਗੱਲ ਇਹ ਹੈ ਵੀ ਜਿਹੜਾ ਉਹ ਦਿਨ ਦੂਰ ਨਹੀਂ ਹੈ ਜਦੋਂ ਇਹ ਲੋਕ ਸੜਕਾਂ ਤੇ ਆਣਗੇ। ਅਸੀਂ ਆਪਣੇ ਸਮਾਜ ਨੂੰ ਤਕੜੇ ਹੋ ਕੇ ਲੜਾਈ ਲੜਨ ਦੀ ਗੱਲ ਕਰ ਰਹੇ ਹਾਂ। ਇਹ ਸਰਕਾਰ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੈ ਜਾਂ ਸਾਡੀ ਕੇਂਦਰ ਦੀ ਸਰਕਾਰ ਹੈ, ਉਹ ਦਿਨ ਦੂਰ ਨਹੀਂ ਜਦੋਂ ਸਿਰਫ ਦਾ ਸਿਰਫ ਇਹ SCBC ਲੋਕਾਂ ਨੂੰ ਇਹ ਵੋਟ ਬੈਂਕ, ਕੋਈ ਵੀ ਪਾਰਟੀ ਹੈ ਵੋਟ ਬੈਂਕ ਬਣਾ ਕੇ ਵਰਤਦੀ ਹੈ। ਜਦੋਂ ਇਹਨਾਂ ਦੀਆਂ ਮੰਗਾਂ ਦੀ ਗੱਲ ਆਉਂਦੀ ਹੈ ਫਿਰ ਕੋਈ ਧਿਆਨ ਨਹੀਂ ਦਿੰਦਾ, ਚਾਹੇ ਉਹ ਸਰਕਾਰ ਅਕਾਲੀਆਂ ਦੀ ਰਹੀ ਹੈ, ਕਾਂਗਰਸ ਦੀ ਰਹੀ ਹੈ ਜਾਂ ਅੱਜ ਆਮ ਆਦਮੀ ਪਾਰਟੀ ਹੈ। ਇਹਨਾਂ ਦੀ ਜਦੋਂ ਮੰਗਾਂ ਹੁੰਦੀਆਂ, ਡਿਮਾਂਡਾਂ ਹੁੰਦੀਆਂ, ਇਹਨਾਂ ਨਾਲ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ ਵੀ ਤੁਹਾਡਾ ਆਹ ਕੁਛ ਹੋਊਗਾ ਜੀ। ਜਿਵੇਂ ਕੇਜਰੀਵਾਲ ਜੀ ਨੇ ਇੱਕ ਐਲਾਨ ਕੀਤਾ ਸੀ ਵੀ ਜੇ ਸਰਕਾਰ ਪੰਜਾਬ 'ਚ ਬਣਦੀ ਹੈ ਤਾਂ ਡਿਪਟੀ ਜਿਹੜਾ ਹੈ CM ਤੁਹਾਡਾ ਰਿਜ਼ਰਵ ਦਾ ਹੋਊਗਾ ਜੀ, ਤੁਹਾਡੇ ਲਈ 5-5 ਮਰਲੇ ਦੇ ਪਲਾਟ ਹੋਣਗੇ, ਹਰ ਇੱਕ ਘਰ ਨੂੰ ਨੌਕਰੀ ਹੋਏਗੀ ਜੀ। ਐਸਸੀ ਬੱਚਿਆਂ ਵਾਸਤੇ, ਐਸਸੀ ਲੋਕਾਂ ਵਾਸਤੇ ਅੱਜ ਕੋਈ ਵੀ ਜਿਹੜਾ ਹੈਗਾ ਉਹ ਡਰਾਮੇਬਾਜ਼ ਸੀ ਬੰਦਾ। ਡਰਾਮੇਬਾਜ਼ੀ ਦਾ ਸਾਡਾ ਸਾਰਾ ਰਿਜ਼ਲਟ ਹੈ ਉਹ 2 ਸਾਲ 'ਚ ਆ ਗਿਆ। ਜਿਹੜਾ ਰਹਿੰਦੀ ਖੁੰਦੀ ਕਸਰ ਹੈ, 2024 ਦਾ ਇਲੈਕਸ਼ਨ ਆ ਰਿਹਾ ਤੇ ਪੰਚਾਇਤੀ ਚੋਣਾਂ ਆ ਰਹੀਆਂ, ਉਹ 'ਚ ਜਿਹੜਾ ਹਿਸਾਬ ਕਿਤਾਬ ਮੈਨੂੰ ਲੱਗਦੀ ਹੈ ਆਮ ਆਦਮੀ ਪਾਰਟੀ ਦਾ ਲੋਕ ਕਰ ਦੇਣਗੇ।
ਜਿਹੜਾ ਰਿਜ਼ਰਵੇਸ਼ਨ ਦੀ ਗੱਲ ਕਰ ਰਹੇ ਹੋ, ਜਿਹੜੀ ਇਸ ਤੋਂ ਪਹਿਲਾਂ ਸਰਕਾਰਾਂ ਬੜੀਆਂ ਆਈਆਂ, ਰਾਜਨੀਤਿਕ ਪਾਰਟੀਆਂ ਦੇ ਆਈਆਂ, ਉਹਨਾਂ ਦੇ ਟਾਈਮ 'ਚ ਬੰਦੇ ਭਰਤੀ ਹੋਣਗੇ, ਪਰ ਉਹ ਵੀ ਮਤਲਬ ਕਿ ਤੁਹਾਡੇ ਨਾਲ ਨਹੀਂ ਹੈ, ਉਹ ਨਹੀਂ ਬੋਲਦੇ ਵੀ ਹਾਂ ਇਹ ਗਲਤ ਹੈ, ਇਹ ਜਾਇਜ਼ ਹੈ ਤੁਹਾਡੀ ਮੰਗ।
ਉਹਨਾਂ ਨੇ ਮੈਂ ਕਿਹਾ ਜੀ ਅੱਜ ਆਜੋ ਸਾਡੇ ਫਰਜ਼ ਕਰੋ ਜਿਵੇਂ ਅਕਾਲੀ ਦਲ 'ਚ ਬੀਸੀ ਵਿੰਗ ਬਣੇ ਨੇ, ਕਾਂਗਰਸ 'ਚ SCBC wing ਬਣੇ ਨੇ, BJP 'ਚ SCBC wing ਬਣੇ ਨੇ।
ਜੀ।
ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਭਾਈ ਵਿੰਗ ਬਣਾ ਕੇ ਅਹੁਦੇਦਾਰੀਆਂ ਲੈ ਕੇ ਘਰੇ ਨਾ ਬੈਠੋ, ਪਰ ਉਹਦੇ ਲਈ ਤੁਸੀਂ ਲੜੋ। ਜਿਵੇਂ ਅੱਜ ਆਪਣੇ SCBC MLA ਦੀ ਗੱਲ ਕਰ ਲਈਏ, ਸਾਡੇ ਵਿਧਾਨ ਸਭਾ 'ਚ ਮੈਂਬਰ ਹੈ, ਉਹਨਾਂ ਦੇ ਕਾਲੀ ਪੱਟੀਆਂ ਮੈਨੂੰ ਲੱਗਦੀ ਮੂੰਹ ਤੇ ਬੰਨੀਆਂ, ਸ਼ਾਇਦ ਉਹ ਨਹੀਂ ਬੋਲਦੇ। ਪਰ ਜਿਹਦੇ ਸਾਡਾ 142 MP ਲੋਕ ਸਭਾ 'ਚ ਬੈਠਿਆ ਰਿਜ਼ਰਵ ਕੋਟੇ ਦਾ, ਉਹ ਨਹੀਂ ਬੋਲਦੇ। ਮੈਂ ਉਹਨਾਂ ਨੂੰ ਵੀ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਹੈ, ਇਸ ਸਮਾਜ ਤੋਂ ਤੁਸੀਂ ਵੋਟਾਂ ਬਟੋਰ ਕੇ ਵਧੀਆ ਚੰਗੀ ਸੀਟਾਂ ਤੋਂ ਬੈਠੇ ਹੋ, ਜੇ ਅੱਜ ਲੋਕ ਸਭਾ ਮੈਂਬਰ ਬਣੇ, ਰਾਜ ਸਭਾ ਮੈਂਬਰ ਬਣੇ, ਤੁਸੀਂ ਇਹਨਾਂ ਦਾ ਹੱਕ ਲੈ ਕੇ, ਇਹਨਾਂ ਤੋਂ ਵੋਟਾਂ ਲੈ ਕੇ, ਆਪਣੇ ਸਮਾਜ ਨੂੰ ਵਰਤ ਕੇ ਤੁਸੀਂ ਆਪਣਾ ਨਿੱਘ ਮਾਣ ਰਹੇ ਕੁਰਸੀਆਂ ਦਾ, ਪਰ ਲੇਕਿਨ ਇਹਨਾਂ ਦੀ ਡਿਮਾਂਡਾਂ ਵਾਸਤੇ ਵੀ ਸੋਚੋ ਜੋ ਤੁਸੀਂ ਭੁੱਲ ਗਏ।
ਗੱਲ ਉਹੀ ਹੈਗੀ ਹੈ ਕਿ ਹੋਰ ਸਰਕਾਰਾਂ ਵਿੱਚ ਵੀ ਇਹ ਭਰਤੀਆਂ ਹੋਈਆਂ ਹੋਣਗੀਆਂ। ਕਿਆ ਤੁਸੀਂ ਆਮ ਆਦਮੀ ਪਾਰਟੀ ਨੂੰ ਟਾਰਗੇਟ ਕਰ ਰਹੇ ਹੋ? ਇਹੀ ਸਰਕਾਰ ਦੇ ਵਿੱਚ ਕਿਉਂ ਤੁਹਾਨੂੰ ਬੈਠਣ ਦੀ ਲੋੜ ਪੈ ਬੜੀ ਪਿਛਲੀ ਸਰਕਾਰਾਂ ਵਿੱਚ ਕਿਉਂ ਨਹੀਂ ਬੈਠੇ ਤੁਸੀਂ?
ਮੈਂ ਜਦੋਂ ਸਾਡਾ ਦੇਖੋ, ਮੈਂ ਕਿਹਾ ਜਿਹੜਾ ਹੁਣ ਸਾਡਾ ਇਹ 4 ਮਹੀਨੇ ਤੋਂ ਅਸੀਂ ਪਹਿਲਾਂ ਤੁਹਾਨੂੰ ਦੱਸ ਕੇ ਹਟੇ, ਪਹਿਲੇ ਫੇਜ਼ 'ਚ ਸਾਡੇ ਤਾਂ ਧਿਆਨ 'ਚ ਵੀ ਨਹੀਂ ਸੀ। ਜੋ ਪ੍ਰੋਫੈਸਰ ਅਨੇਕ ਸਿੰਘ ਸਨ, 2-4 ਬੰਦੇ ਗਿਣਤੀ ਦੇ ਉਹਨਾਂ ਦੇ ਕੋਲ ਸੀ। ਜਦੋਂ ਇਹ ਮੁਹਿੰਮ ਤੁਰੀ, ਮੋਰਚਾ ਤੁਰਿਆ, ਤਾਂ ਅੱਗੇ ਤੋਂ ਅੱਗੇ ਹੋਰ ਵੀ ਜਿਹੜੇ ਚੋਰ ਫੜਨੇ ਸ਼ੁਰੂ ਹੋ ਗਏ। ਪਹਿਲਾਂ ਸਾਡੇ ਕੋਈ ਧਿਆਨ 'ਚ ਇਦਾਂ ਨਹੀਂ ਤਾਂ ਵੀ ਸਰਟੀਫਿਕੇਟ ਜਾਲੀ ਵੀ ਬਣ ਸਕਦੇ ਨੇ। ਇਹ 2-4 ਮਹੀਨੇ ਤੋਂ ਸਾਨੂੰ ਜਾਗਿਆ ਤੇ 2-4 ਮਹੀਨੇ ਉਹਨਾਂ ਦੇ ਕੋਲ ਕੰਪਲੇਂਟਾਂ ਆਈਆਂ, ਦਰਖਾਸਤਾਂ ਆਈਆਂ, ਉਹਨਾਂ ਨਾਲ ਵਿਚਰਿਆ ਵਦਾ, 2-4 ਬੰਦਿਆਂ ਦੇ ਜਿਹੜੇ ਕਨਫਰਮ ਹੋ ਗਏ ਸੀ। ਉਸ ਤੋਂ ਬਾਅਦ ਹੌਲੀ ਹੌਲੀ ਲੜੀ ਚੱਲ ਪਈ ਵੀ ਇਹ ਫਰਜ਼ੀਵਾੜਾ ਹੈਗਾ,
ਕਹਿਣ ਦਾ ਮਕਸਦ ਉਹੀ ਹੈ ਕਿ ਜਦੋਂ ਆਪ ਦੀ ਸਰਕਾਰ ਆਈ ਫੇਰ ਹੀ ਲੋਕੀ ਉੱਠੇ ਨੇ।
ਫਰਜ਼ੀ ਜਿਹੜਾ ਫਰਜ਼ੀਵਾੜਾ। ਹਾਂਜੀ, ਅਸੀਂ ਚਾਹੇ ਕਾਂਗਰਸ ਵੀ ਦੇਖੋ
ਕਿ ਜਿਹੜੇ ਇਹਨਾਂ ਨੇ ਦਰਖਾਸਤਾਂ ਵੀ ਦਿੱਤੀਆਂ, ਉਹ ਵੀ ਇਸੀ ਸਰਕਾਰ 'ਚ ਦਿੱਤੀਆਂ।
ਹਾਲਾਤ ਉਮੀਦ ਹੈ ਜ਼ਿਆਦਾ ਜੀ।
ਇਸੀ ਸਰਕਾਰ 'ਚ ਹੋਇਆ ਸਾਰਾ ਕੰਮ। ਜਿਹੜਾ ਸਾਡਾ ਜਾਗਿਆ ਇਹ ਮਸਲਾ, ਜਿਹੜਾ ਫਰਜ਼ੀਵਾੜਾ ਹੈਗਾ, ਉਹ ਇਸੇ ਸਰਕਾਰ 'ਚ ਜਾਗਿਆ। ਪਹਿਲਾਂ ਸਾਨੂੰ ਕਿਸੇ ਨੂੰ ਯਾਦ ਚੇਤਾ ਵੀ ਨਹੀਂ ਵੀ ਐਵੇਂ ਵੀ ਸਰਟੀਫਿਕੇਟ ਬਣ ਸਕਦੇ ਨੇ।
ਸਰ, 7-8 ਦੀ ਲਾਈਟਾਂ ਤੇ ਪੱਕਾ ਮੋਰਚਾ ਲਾ ਕੇ ਬੈਠੇ ਹੋ, ਸੁਣਵਾਈ ਨਹੀਂ ਹੋ ਰਹੀ ਹੈ। ਠੰਡ ਦਾ ਮੌਸਮ ਤੁਸੀਂ ਆਪ ਕਹਿ ਰਹੇ ਹੋ ਬਹੁਤ ਔਖਾ ਮਤਲਬ ਟਾਈਮ ਹੈ, ਲੋਕ ਘਰਾਂ 'ਚ ਬੈਠੇ ਪਰ ਤੁਸੀਂ ਇੱਥੇ ਬਾਹਰ ਬੈਠੇ ਹੋ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਵੀ ਇਸ ਤਰ੍ਹਾਂ ਦਾ ਜਿਹੜਾ ਤੁਸੀਂ ਫਾਰਮੂਲਾ ਅਪਣਾਇਆ, ਰਣਨੀਤੀ ਅਪਣਾ ਰਹੇ ਹੋ, ਕਿਆ ਸਰਕਾਰ ਤੇ ਅਸਰ ਪਏਗਾ ਇਸ ਚੀਜ਼ ਦਾ?
ਬਹੁਤ ਵੱਡਾ। ਹੁਣ ਸਾਡੇ ਕੋਲ CID ਦੀ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, CID ਵਾਲੇ ਰੋਜ਼ ਇੰਸਪੈਕਟਰ ਇੰਟੈਲੀਜੈਂਸੀ ਤੋਂ ਆਉਂਦੇ ਨੇ, ਤੇ ਉਹ ਸਰਕਾਰ ਤੁਹਾਡੇ ਰਾਹੀਂ, ਜੇਕਰ ਤੁਹਾਡਾ ਜਿਹੜਾ ਸਹਿਯੋਗ ਬਹੁਤ ਵੱਡਾ ਰੋਲ ਹੈ ਪ੍ਰੈਸ ਦਾ, ਸਾਡੀ ਆਵਾਜ਼ ਨੂੰ ਚੱਕਣ ਵਾਸਤੇ ਪ੍ਰੈਸ ਦਾ ਬਹੁਤ ਵੱਡਾ ਰੋਲ ਹੈ। ਤੁਹਾਡੇ ਰਾਹੀਂ ਅਸੀਂ ਪਹਿਲਾਂ ਵੀ ਲੜਾਈਆਂ ਜਿੱਤਦੇ ਰਹੇ ਹਾਂ, ਹੁਣ ਵੀ ਲੜਾਈ ਜਿੱਤਾਂਗੇ। ਕੋਈ ਗੱਲ ਨਹੀਂ, ਸਮਾਂ ਲੱਗਦਾ। ਵੱਡੇ ਵੱਡੇ ਮੋਰਚੇ, ਜਿਵੇਂ ਦਿੱਲੀ ਦਾ ਮੋਰਚਾ ਜਿੱਤਿਆ ਕਿਸਾਨਾਂ ਨੇ, ਕਿੰਨਾ ਲੰਬਾ ਸਮਾਂ ਚੱਲਿਆ ਆ। ਬੰਦੀ ਸਿੰਘ ਵਾਲਾ ਮੋਰਚਾ ਬੈਠਿਆ, ਕਿੰਨਾ ਲੰਮਾ ਸਮਾਂ ਹੋ ਗਿਆ। ਉਹਨਾਂ ਨੂੰ ਦੇਖ ਕੇ ਅਸੀਂ ਸਾਡੇ ਮੋਰਚੇ ਦੀ ਜਿੱਤ ਹੋਊਗੀ। ਸਿਰਫ ਦਾ ਸਿਰਫ ਤੁਹਾਡਾ ਬਹੁਤ ਵੱਡਾ ਜਿਹੜਾ ਰੋਲ ਹੈ, ਤੁਹਾਡਾ ਸਹਿਯੋਗ ਚਾਹੀਦਾ। ਉਹ ਦਿਨ ਦੂਰ ਨਹੀਂ ਜਦੋਂ ਇਹੀ ਮੁੱਖ ਮੰਤਰੀ ਇੱਥੇ ਮੋਰਚੇ ਤੇ ਆਵੇਗਾ ਤੇ ਮੋਰਚੇ ਤੇ ਆ ਕੇ ਸਾਰੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣਗੀਆਂ।
ਲੋਕਲ MLA ਨਾਲ ਤੁਹਾਡਾ ਵਫਦ ਕੋਈ ਮਿਲਿਆ ਜਾ ਕੇ ਇਸ ਪ੍ਰੋਬਲਮ ਨੂੰ ਲੈ ਕੇ?
ਮੈਂ ਤੁਹਾਡਾ ਅੱਜ 12 ਦਿਨ ਹੋ ਗਏ, 12 ਦਿਨ ਚ ਖਬਰ ਚੱਲ ਰਹੀ ਹੈ, ਲੋਕਲ MLA ਸਾਡਾ ਜਨਰਲ ਸੀਟ ਤੇ ਰਿਜ਼ਰਵ ਐਸਸੀ ਭਾਈਚਾਰੇ ਚੋਂ ਲੜਿਆ। ਪਹਿਲਾਂ ਤਾਂ ਅਸੀਂ ਉਹਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਕਿ ਐਸਸੀ ਤੋਂ ਦੇ ਕੇ ਤੈਨੂੰ ਐਸਸੀ ਦੇ ਹਮਦਰਦਾਂ ਕਰਕੇ, ਲੋਕਾਂ ਕਰਕੇ ਵੋਟ ਪਾਤੀ, ਤੂੰ ਮੋਰਚੇ ਤੇ ਆਣਾ ਨਾ ਆਣਾ ਦੂਰ ਦੀ ਗੱਲ ਹੈ। ਉਹਦਾ ਇੱਕ ਵੀ ਸੁਨੇਹਾ ਮੈਸੇਜ ਕਿਸੇ ਨੂੰ ਇਹ ਨਹੀਂ ਆਇਆ ਕਿਸੇ ਬੰਦ ਸੜਕ।
ਤੁਹਾਡਾ ਵਫਦ ਗਿਆ ਉਹਨਾਂ ਕੋਲ? ਕਿਉਂਕਿ ਮੰਗ ਤੁਹਾਡੇ ਵੱਲੋਂ ਕਹਿੰਦੇ ਨਾ ਕਿਉਂਕਿ ਪਿਆਸੇ ਨੂੰ ਖੂਹ ਜਾਣਾ ਪੈਂਦਾ।
ਅਸੀਂ ਮੈਂ ਕਿਹਾ ਜੀ, ਅਸੀਂ ਪਹਿਲਾਂ 100 ਕੁ ਮੰਗ ਲੈ ਕੇ ਚਲੇ ਗਏ ਹੋਣੇ ਪਹਿਲਾਂ, ਚਾਹੇ ਉਹ ਮੰਡੀ ਕਿਸਾਨ ਮੰਡੀ ਦੀ ਗੱਲ ਸੀ ਜਾਂ ਉਹ 78 ਸੈਕਟਰ 'ਚ ਮੰਡੀ ਲੱਗਦੀ ਗੱਲ ਸੀ ਜਾਂ ਸਾਡੇ ਪਿੰਡ 'ਚ ਇੱਕ ਮੁੰਡੇ ਦਾ ਕਤਲ ਹੋ ਗਿਆ ਸੀ, ਗਰਦਨ ਵੱਢਤੀ ਸੀ, ਉਹਦੇ ਬਾਰੇ ਗੱਲ ਚਲੀ ਗਈ। ਪਰ ਜਦੋਂ ਕਿਸੇ 150 ਮੰਗ 'ਚੋਂ ਉਹ ਐਮਐਲਏ ਦੇ ਕੰਨ ਤੇ ਜੂੰ ਨਹੀਂ ਸਰਕਦੀ, ਆ ਸਾਡੀ ਮੋਰਚੇ ਦੀ ਕੀ ਸੁਣਾਈ ਕਰੂਗਾ?
ਤੇ ਸਰ, ਇਹ ਆਪਾਂ ਮਤਲਬ ਕਿ ਕਦੋਂ ਤੱਕ ਮਤਲਬ ਇਸ ਤਰ੍ਹਾਂ ਦਾ ਜਾਰੀ ਰਹੇ?
ਸਾਡਾ ਜਿਹੜਾ ਅਣਮਿੱਥੇ ਸਮੇਂ ਲਈ
ਤੇ ਇੱਕ ਆਖਰੀ ਸਵਾਲ ਹੈ ਕਿ ਸਰਕਾਰ ਦੀ ਮਜਬੂਰੀ ਕੀ ਹੈ? ਕਿਉਂਕਿ ਤੁਹਾਡੀ ਮੰਗ ਜਾਇਜ਼ ਹੈ, ਸਰਕਾਰ ਨੂੰ ਕੋਈ ਖਾਸ ਬੈਨੀਫਿਟ ਤਾਂ ਇਹਦੇ 'ਚ ਨਜ਼ਰ ਨਹੀਂ ਆਉਂਦਾ, ਤਾਂ ਕਿਉਂ ਮਜਬੂਰੀ ਕੀ ਹੈ ਆਮ ਆਦਮੀ?
ਸਰਕਾਰ ਨੂੰ ਜਿਹੜੀ ਅਸੀਂ ਮੋਰਚਾ ਲੜ ਰਹੇ ਹਾਂ, ਉਹਦਾ ਸਰਕਾਰ ਨੂੰ ਬੈਨੀਫਿਟ ਹੋਣਾ, ਫਾਇਦਾ ਹੋਣਾ।
ਕੋਈ ਮਜਬੂਰੀ ਕੀ ਹੈ?
ਜੇਕਰ ਕਰੋੜਾਂ ਰੁਪਈਆ ਮਾਲੀਆ ਇਕੱਠਾ ਹੁੰਦਾ, ਉਹਨਾਂ ਤੋਂ ਪੈਸਾ ਰਿਕਵਰ ਕਰਦੇ ਆ ਤਾਂ ਉਹ ਸਰਕਾਰ ਦੇ ਕੰਮ ਆਉਣਾ, ਸਰਕਾਰੀ ਖਜ਼ਾਨੇ 'ਚ ਜਾਣਾ, ਸਾਡੀ ਕਿਸੇ ਜੇਬ 'ਚ ਤਾਂ ਆਉਣਾ ਨਹੀਂ। ਪਰ ਲੇਕਿਨ ਸਰਕਾਰ ਜਿਹੜੀ ਇੱਧਰ ਦੇਖ ਕੇ ਰਾਜੀ ਨਹੀਂ ਹੈ, ਸਰਕਾਰ ਆਪਣੀ ਐਸ਼ਪਰਸਤੀ ਤੇ ਲੱਗੀ ਵੀ ਹੈ। ਜਾਂ ਜਿਹੜੇ ਫਲੈਕਸ ਬੋਰਡ ਲਾ ਰਹੇ ਹੈ, ਦੂਜੇ ਪਾਸੇ ਕਦੀ ਤੀਰਥ ਯਾਤਰਾ ਦੇ ਕਰਦੇ, ਕਦੀ ਦੂਜੇ ਕਰਦੇ। ਆ ਇੱਕ ਅਯੋਧਿਆ ਹੋ ਰਹੀ ਹੈ, ਜਲੰਧਰ ਕਿਤੇ ਹੋ ਰਹੀ ਹੈ ਤਾਂ ਅਯੋਧਿਆ ਦੇ ਇੱਥੇ ਬੋਰਡ ਲੱਗ ਰਹੇ ਹੈ। ਸਰਕਾਰ ਆਪਣੀ ਐਸ਼ਪਰਸਤੀ ਤੇ ਹੈ, ਹੈਲੀਕਾਪਟਰਾਂ 'ਚ ਘੁੰਮ ਰਹੀ ਸਰਕਾਰ। ਉਹੀ ਜਿਹੜਾ ਬੰਦਾ ਕਹਿੰਦਾ ਸੀ ਸੱਥਾਂ 'ਚੋਂ ਸਰਕਾਰ ਚੱਲੇਗੀ, ਸੱਥਾਂ 'ਚੋਂ ਬੈਠ ਕੇ ਲੋਕ ਘਰ ਬੈਠ ਕੇ ਕੰਮ ਹੋਣਗੇ, ਪਰ ਇੱਥੇ ਸੜਕਾਂ ਤੇ ਬੈਠ ਕੇ ਕੰਮ ਨਹੀਂ ਹੁੰਦੇ। ਤੁਹਾਡੇ ਸਾਹਮਣੇ ਸੜਕ ਤੇ ਬੈਠੇ ਆ, ਕੋਈ ਸੁਣਾਈ ਨਹੀਂ।
ਇੱਕ ਆਖਰੀ ਸਵਾਲ ਹੈ, ਕਿਆ ਕੋਈ ਜੇ ਕੋਈ ਨਤੀਜਾ ਨਹੀਂ ਨਿਕਲਾ, ਕੋਈ ਸਮਾਂ ਦੇ ਰਹੇ ਹੋ ਜਾਂ ਕੋਈ ਸੰਘਰਸ਼ ਤੇਜ਼ੀ ਦਾ ਕੋਈ ਐਲਾਨ ਕਰਨਾ ਚਾਹਤੇ ਹੋ?
ਸਾਡਾ ਆ 13 ਤਰੀਕ ਦਾ ਹੁਣ ਪ੍ਰੋਗਰਾਮ ਰੱਖਿਆ। 13 ਤਰੀਕ ਨੂੰ ਅਸੀਂ ਇੱਥੇ ਜਿਹੜਾ ਭਗਵੰਤ ਮਾਨ ਦੀਆਂ ਫੋਟੋਆਂ ਫੂਕ ਕੇ, ਪੋਸਟਰ ਬੈਨਰ ਫੂਕ ਕੇ ਤੇ ਉਹਨਾਂ ਦਾ ਜਿਹੜਾ ਸਾਰਾ ਮਟੀਰੀਅਲ ਫੂਕ ਕੇ ਉਸ ਲੋਹੜੀ ਮਨਾ ਰਹੇ ਨੇ ਲੋਕ। ਸਾਡੇ ਪੰਜਾਬ ਦੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਆ ਰਹੇ। ਸਾਨੂੰ ਜਿਹੜੀਆਂ ਵੀ ਡਾਕਟਰ ਭੀਮ ਰਾਓ ਅੰਬੇਦਕਰ ਦੇ ਨਾਂ ਤੇ ਜਥੇਬੰਦੀਆਂ ਚੱਲਦੀਆਂ, SCBC ਸਮਾਜ ਨਾਲ ਸੰਬੰਧਿਤ ਜਥੇਬੰਦੀਆਂ, ਉਹ ਸਾਰਿਆਂ ਦੇ ਲੋਕਾਂ ਦੇ 10-10 ਫੋਨ ਆਉਂਦੇ ਨੇ ਰੋਜ਼। ਉਹ ਸਾਰੇ ਜਥੇਬੰਦੀਆਂ ਦੇ ਆਗੂ ਬਹੁਤ ਵੱਡੀ ਪੱਧਰ ਤੇ ਪਹੁੰਚਣਗੇ ਤੇ ਸਾਡਾ ਇਹ ਦਿਨ ਪ੍ਰਤੀ ਦਿਨ ਜਿਹੜਾ ਹੈ ਸੰਘਰਸ਼ ਤੇਜ਼ ਹੋਏਗਾ। ਹਲੇ ਸਿਰਫ ਤਾਂ ਸਿਰਫ ਸ਼ਹੀਦੀ ਦਿਹਾੜਿਆਂ ਕਰਕੇ ਸਾਡੇ ਇੱਕ ਹਫ਼ਤਾ 10 ਦਿਨ ਲੰਘੇ, ਉਸ ਕਰਕੇ ਅਸੀਂ ਵੀ ਸ਼ਾਂਤ ਬੈਠੇ ਸੀ ਵੀ ਸ਼ਹੀਦੀ ਦਿਹਾੜੇ ਨੇ, ਸ਼ਹੀਦੀ ਸਭਾ ਗਈ, ਇਸ ਕਰਕੇ ਅਸੀਂ ਜਿਹੜੇ ਆਰਾਮ ਨਾਲ ਬੈਠੇ ਸੀ। ਹੁਣ ਇਹਦਾ ਦਿਨ ਪ੍ਰਤੀ ਦਿਨ ਜਿਹੜਾ ਜ਼ੋਰ ਚੱਲੂ।
ਰੇਸ਼ਮ ਸਿੰਘ ਕਾਹਲੋਂ ਮੇਰਾ ਨਾਂ ਜੀ, ਪ੍ਰਧਾਨ ਨਰੇਗਾ ਵਰਕਰ ਫਰੰਟ।
ਸਰ, ਦੱਸੋ ਕੀ ਮਸਲਾ, ਕੀ ਕਹਿਣਾ?
ਕੀ ਕਹਿਣਾ ਚਾਹੋਗੇ ਸਰ?
ਇਹ ਜਿਹੜਾ ਸਾਡਾ SCBC ਮਹਾਪੰਚਾਇਤ ਪੰਜਾਬ ਦੇ ਮੋਰਚਾ ਲਾਇਆ 21 ਦਸੰਬਰ 2023 ਤੋਂ, ਇਸ ਮੋਰਚੇ ਦੇ ਵਿੱਚ ਖਾਸ ਕਰਕੇ ਮਜ਼ਦੂਰਾਂ ਦੀਆਂ ਡਿਮਾਂਡਸ ਨੇ ਜਿਹੜੀਆਂ ਉਹ ਨੇ ਕਿ ਨਰੇਗਾ ਵਰਕਰਾਂ ਨੂੰ 365 ਦਿਨ ਕੰਮ ਮਿਲੇ, ਘੱਟੋ ਘੱਟ 700 ਰੁਪਏ ਦਿਹਾੜੀ ਮਿਲੇ, ਚਾਰ ਵਰਦੀਆਂ ਹੋਣ, ਦੋ ਠੰਡੀਆਂ ਦੋ ਗਰਮ, ਔਰ ਜੇ ਨਰੇਗਾ ਵਰਕਰ ਦੀ ਕੰਮ ਕਰਦੇ ਦੀ ਡੈਥ ਹੋ ਜੇ ਉਹਨੂੰ 20 ਲੱਖ ਰੁਪਇਆ ਸਰਕਾਰ ਦੇਵੇ। ਇਹਦੇ 'ਚ ਸਰਕਾਰ ਇੱਕ ਪਿੱਛੇ ਮੋਰਿੰਡੇ 'ਚ ਇੱਕ ਬੰਦਾ ਮਰ ਗਿਆ ਸੀ, ਨਰੇਗਾ ਵਰਕਰ ਕੰਮ ਕਰਦਾ, ਸਰਕਾਰ ਨੇ 1 ਰੁਪਇਆ ਨਹੀਂ ਦਿੱਤਾ ਅਜੇ ਤੱਕ, ਕੋਈ ਸਹਿਯੋਗ ਨਹੀਂ ਹੈ। ਇਹ ਸਾਰੀਆਂ ਮੰਗਾਂ ਲੈ ਕੇ ਮੋਰਚਾ ਲੱਗਿਆ ਔਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਸ ਤਰ੍ਹਾਂ ਇਹ ਸਰਕਾਰ ਆ, ਕੋਈ ਫਰਕ ਨਹੀਂ ਹੈ। ਨਰੇਗਾ ਵਰਕਰ ਦੀ ਬਿਲਕੁਲ ਸਾਰ ਨਹੀਂ ਲੈ ਰਹੇ ਔਰ ਖਾਸ ਕਰਕੇ ਜਿਹੜੇ SCBC ਸਾਡੇ ਕਰਮਚਾਰੀ ਨੇ, ਅਧਿਕਾਰੀ ਨੇ, ਉਹਨਾਂ ਨੂੰ ਵੀ ਖੁੱਡੇ ਲਾਈਨ ਲਾਇਆ ਹੋਇਆ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਅਸੀਂ 12ਵੇਂ ਦਿਨ 'ਚ ਪ੍ਰਵੇਸ਼ ਕਰ ਗਏ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਇਹ ਸੰਘਰਸ਼ ਹੋਰ ਤਿੱਖਾ ਹੋਏਗਾ।
ਸਰ, ਠੰਡ ਦਾ ਮਹੀਨਾ, ਫਿਰ ਵੀ ਉਸ ਦੇ ਬਾਵਜੂਦ ਵੀ ਪੱਕਾ ਮੋਰਚਾ ਲਾਇਆ ਹੋਇਆ ਤੁਸੀਂ, ਮਤਲਬ ਬੈਠੇ ਹੋ, ਸਭ ਕੁਝ ਤਿਆਰੀ ਹੈ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਗੱਲ ਇੱਦਾਂ ਬਿਲਕੁਲ ਤੁਸੀਂ ਠੀਕ ਆ, ਤੁਹਾਡੇ ਦੁਆਰਾ ਸਾਡੀ ਗੱਲ ਵੀ ਜਾਏਗੀ।
ਅੱਜ ਇੰਨੀ ਠੰਡ ਹੈ, ਰੋਜ਼ ਠੰਡ ਪੈ ਰਹੀ ਹੈ, ਅਸੀਂ ਮੋਰਚੇ ਤੇ ਬੈਠੇ ਹਾਂ, ਦਿਨ ਰਾਤ ਬੈਠੇ ਹਾਂ, ਰਾਤ ਨੂੰ ਵੀ ਇੱਥੇ ਸੌਂਦੇ ਹਾਂ। ਉਹਦੇ ਨਾਲ ਸਰਕਾਰ ਦੇ ਅੰਦਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਹ ਗੱਲ ਕਰਨ ਨੂੰ ਤਿਆਰ ਹੀ ਨਹੀਂ ਹੈਗਾ। ਅੱਜ ਸਵੇਰੇ ਅਸੀਂ ਗੁਰਦੁਆਰਾ ਅੰਬ ਸਾਹਿਬ ਮੱਥਾ ਟੇਕਣ ਗਏ ਤਾਂ ਸਰਦਾਰ ਕੁਲਵੰਤ ਸਿੰਘ ਐਮਐਲਏ ਸਾਨੂੰ ਉੱਥੇ ਮਿਲੇ। ਅਸੀਂ ਉਹਨਾਂ ਨੂੰ ਕਿਹਾ ਵੀ ਮੋਰਚਾ ਲੱਗਿਆ, ਕਹਿੰਦੇ ਕੀ ਡਿਮਾਂਡਸ ਨੇ? ਅਸੀਂ ਕਿਹਾ ਸ਼ਾਮਲਾਟ ਜ਼ਮੀਨ ਹੈ, ਨਰੇਗਾ ਦਾ ਕੰਮ ਹੈ, ਫੇਕ ਸਰਟੀਫਿਕੇਟ ਨੇ, ਤੁਹਾਡੇ ਹਲਕੇ 'ਚ ਲੱਗਿਆ, ਤੁਸੀਂ ਪਹਿਰਾ ਦਿਓ, ਉਰੇ ਆਓ, ਬੈਠੋ, ਸਾਡੇ ਨਾਲ ਗੱਲਬਾਤ ਕਰੋ। ਉਹ ਵਾਅਦਾ ਤਾਂ ਉਹਨਾਂ ਨੇ ਸਵੇਰੇ ਕੀਤਾ, ਸਾਡੇ ਕੋਲ ਫੋਟੋ ਵੀ ਹੈਗੀ ਹੈ। ਉਹਨਾਂ ਨੇ ਕਿਹਾ ਜੀ ਅਸੀਂ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਤੁਹਾਡੇ ਨਾਲ ਬਹਿੰਦੇ ਹਾਂ। ਪਰ ਉਹਨਾਂ ਨੂੰ ਆਪ ਚਾਹੀਦਾ ਸੀ ਕਿ 12 ਦਿਨ ਪਹਿਲਾਂ ਸ਼ੁਰੂ ਚ ਉਰੇ ਆਉਂਦੇ, ਰੋਜ਼ ਇੱਥੋਂ ਲੰਘ ਕੇ ਜਾਂਦੇ ਨੇ। ਸੋ ਇਸ ਕਰਕੇ ਸਰਦਾਰ ਕੁਲਵੰਤ ਸਿੰਘ ਬਹੁਤ ਢਿੱਲੇ ਬੰਦੇ ਨੇ। ਉਹਨਾਂ ਨੂੰ ਆਪਣੇ ਸਮਾਜ ਦਾ ਦਰਦ ਚਾਹੀਦਾ ਔਰ ਆਪਣੇ ਹਲਕੇ 'ਚ ਮੋਰਚਾ ਲੱਗਿਆ ਵੀ ਜ਼ਿੰਮੇਵਾਰੀ ਚਾਹੀਦੀ।